ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿਹੜੀ ਕਾਇਰਤਾ ਹੈ ਤੇ ਜਿਹੜਾ ਤੁਹਾਡਾ ਬੁਜ਼ਦਿਲਪਣਾ ਹੈ ਤੇ ਤੁਹਾਡਾ ਸੜਿਆ ਹੋਇਆ ਦਿਲ ਹੈ, ਇਨਸਾਨੀਅਤ ਤੁਹਾਡੇ 'ਚ ਹੈਗੀ ਨਹੀਂ ਬਿਲਕੁਲ ਵੀ।
ਠੀਕ ਹੈ। ਇਹ ਕਾਰਵਾਈ ਕਿਵੇਂ ਪਾਈ ਗਈ ਹੈ ਜੀ? ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੋਂ ਨਜ਼ਰਬੰਦ ਕੀਤਾ ਗਿਆ ਤੇ ਤੁਹਾਨੂੰ ਕਦੋਂ ਕੀਤਾ ਗਿਆ ਜੀ?
ਮੁੱਖ ਮੰਤਰੀ ਸਾਹਿਬ ਨੂੰ ਡਰ ਹੈ ਕਿ ਉਹਨਾਂ ਦੇ ਗੜ੍ਹ ਧੂਰੀ 'ਚ ਬਹੁਤ ਵੱਡਾ ਹਜੂਮ ਇਕੱਠ ਹੋਣਾ ਸੀਗਾ।
ਤੁਸੀਂ ਦੇਖ ਰਹੇ ਹੋ Central Punjab TV, ਮੈਂ ਅਮਨਦੀਪ ਸਿੰਘ ਮਾਝਾ। ਧੂਰੀ 'ਚ ਅੱਜ ਵੱਡਾ ਪ੍ਰਦਰਸ਼ਨ ਕਰਨ ਲਈ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਾਲ ਦਿੱਤੀ ਸੀ ਕਿ ਵੱਡਾ ਇਕੱਠ ਕਰਨਾ, ਜਥੇਬੰਦੀਆਂ ਨੂੰ ਵੀ ਕਿਹਾ ਸੀ ਕਿ ਵੱਡੀ ਗਿਣਤੀ 'ਚ ਆਗੂ ਪਹੁੰਚੋ, ਭਾਨੇ ਸਿੱਧੂ ਦੇ ਹੱਕ 'ਚ ਕਿ ਨਜਾਇਜ਼ ਜਿਹੜੇ ਪਰਚੇ ਹੋ ਰਹੇ ਨੇ ਉਹਦੇ ਵਿਰੁੱਧ, ਪੰਜਾਬ ਸਰਕਾਰ ਵਿਰੁੱਧ ਪ੍ਰੋਟੈਸਟ ਕਰਨਾ, ਧੂਰੀ ਵਿਖੇ ਰੇਲਵੇ ਸਟੇਸ਼ਨ ਤੇ ਪ੍ਰੋਟੈਸਟ ਕਰਨਾ। ਤੇ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਉਹ ਪ੍ਰੋਟੈਸਟ ਜਦੋਂ ਕਰਨਾ ਸੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ। ਉਹਨਾਂ ਦੇ ਦੋਹਤੇ ਨੂੰ ਰਸਤੇ ਦੇ ਵਿੱਚੋਂ ਅਰੈਸਟ ਕੀਤਾ ਗਿਆ ਹੈ। ਤਸਵੀਰਾਂ ਵੀ ਤੁਹਾਨੂੰ ਪਹਿਲਾਂ ਦਿਖਾਈਆਂ ਨੇ ਕਿ ਪ੍ਰੋਟੈਸਟ ਜਦੋਂ ਕਾਲ ਦਿੱਤੀ ਤਾਂ ਉਸ ਤੋਂ ਬਾਅਦ ਧੂਰੀ ਦੇ ਵਿੱਚ ਪੂਰੀ ਪੁਲਿਸ ਛਾਉਣੀ ਹੀ ਬਣ ਗਈ, ਆਲੇ ਦੁਆਲੇ ਨਾਕੇ ਲੱਗ ਗਏ ਕਿ ਕਿਸੇ ਵੀ ਪ੍ਰਦਰਸ਼ਨਕਾਰੀ ਨੂੰ ਧੂਰੀ ਦੇ ਵਿੱਚ ਨਹੀਂ ਪਹੁੰਚਣ ਦਿੱਤਾ ਜਾਵੇਗਾ। ਸੋ ਹੁਣ ਤੁਹਾਡੀ ਗੱਲ ਕਰਵਾਉਣੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੰਗਰੂਰ ਦੇ ਦੋਹਤਾ ਗੋਬਿੰਦ ਸਿੰਘ ਸੰਧੂ ਨਾਲ।
ਹੈਲੋ।
ਅ, ਹਾਂਜੀ ਸੰਧੂ ਸਾਹਿਬ, ਅਮਨਦੀਪ ਸਿੰਘ ਮਾਝਾ ਗੱਲ ਕਰ ਰਹੇ ਹਾਂ ਜੀ।
ਮਾਝਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਅ, ਸੰਧੂ ਸਾਹਿਬ, ਕਿਵੇਂ ਦਾ ਰਿਹਾ ਅੱਜ ਤੁਹਾਡਾ ਇੱਕ ਫਰਵਰੀ ਦਾ ਜਿਹੜਾ ਪ੍ਰੋਟੈਸਟ ਸੀ ਤੇ ਉਹ ਕਿਵੇਂ ਬਿਲਕੁਲ ਪੁਲਿਸ ਨੇ ਫਲੌਪ ਕਰ ਦਿੱਤਾ ਜੀ?
ਨਹੀਂ ਜੀ ਨਹੀਂ, ਫਲੌਪ ਬਿਲਕੁਲ ਵੀ ਨਹੀਂ ਹੋਇਆ। ਇਹ ਮੁੱਖ ਮੰਤਰੀ ਸਾਹਿਬ ਦੀ ਕਾਇਰਤਾ ਪੇਸ਼ ਹੋਈ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਡਰ ਹੈ ਕਿ ਉਹਨਾਂ ਦੇ ਗੜ੍ਹ ਧੂਰੀ 'ਚ ਬਹੁਤ ਵੱਡਾ ਹਜੂਮ ਇਕੱਠ ਹੋਣਾ ਸੀਗਾ ਤੇ ਇਹਨਾਂ ਨੇ ਪੰਜਾਹ ਦੇ ਕਰੀਬ ਨਾਕੇ ਲਾ ਕੇ ਸਾਰੀ ਸੰਗਤ ਨੂੰ ਪਿੰਡੋਂ ਪਿੰਡ, ਹਰੇਕ ਪਿੰਡ 'ਚ ਨਾਕੇਬੰਦੀ ਕਰਕੇ ਮੁੱਖ ਮੰਤਰੀ ਸਾਹਿਬ ਨੇ ਪ੍ਰਸ਼ਾਸਨ ਨੂੰ ਹਦਾਇਤ ਕਰਕੇ ਰੋਕਿਆ।
ਹੂੰ
ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਕੋਲੇ ਸੂਬੇ ਦੀ ਪਾਵਰ ਹੈ, ਤੁਸੀਂ ਲੋਕ ਹਿੱਤ 'ਚ ਫੈਸਲੇ ਲੈਣੇ ਸਿੱਖੋ ਤੇ ਤੁਸੀਂ ਸਰਕਾਰੀ ਤੰਤਰ ਦੀ ਦੁਰਵਰਤੋਂ ਕਰਨਾ ਬੰਦ ਕਰੋ।
ਹੂੰ ਨਹੀਂ, ਵੈਸੇ ਵੈਸੇ ਸੰਧੂ ਸਾਹਿਬ, ਕਾਰਵਾਈ ਕਾਰਵਾਈ ਕਿਵੇਂ ਪਾਈ ਗਈ ਹੈ ਜੀ?
ਅੱਜ ਤੁਸੀਂ ਦੇਖੋ ਐਡੀ-
ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੋਂ ਨਜ਼ਰਬੰਦ ਕੀਤਾ ਗਿਆ ਤੇ ਤੁਹਾਨੂੰ ਕਦੋਂ ਕੀਤਾ ਗਿਆ ਜੀ?
ਉਹ ਸਵੇਰੇ ਸਵੇਰੇ ਨਜ਼ਰਬੰਦ ਕੀਤਾ ਗਿਆ।
ਜੀ।
ਮੈਨੂੰ ਮੈਨੂੰ ਹੁਣੇ ਕੀਤਾ ਹੈ ਨਜ਼ਰਬੰਦ।
ਜੀ।
ਤੇ ਅਹ, ਤੇ ਅਹ, ਪ੍ਰਸ਼ਾਸਨ ਬਹੁਤ ਕੋਆਪਰੇਟ ਕਰਦਾ ਤੇ ਪ੍ਰਸ਼ਾਸਨ ਨਾਲ ਸਾਡਾ ਟਕਰਾਰ ਨਹੀਂ ਹੈਗਾ ਬਿਲਕੁਲ ਵੀ।
ਹੂੰ ਤੁਸੀਂ ਫਿਰ ਸੰਗਰੂਰ ਜਾਂ ਧੂਰੀ ਪਹੁੰਚੇ ਸੀ ਜਾਂ ਨਹੀਂ ਪਹੁੰਚੇ ਸੀ?
ਤੇ-
ਹਜੇ ਬਾਹਰ ਹੀ ਸੀ ਤੁਸੀਂ, ਘਰ ਹੀ ਸੀ?
ਬਿਲਕੁਲ, ਮੈਂ ਇੱਥੇ ਅਮਰਗੜ੍ਹ ਤੋਂ ਹੁਣ ਅ, ਇੱਥੇ ਕਿਹੜਾ ਪਾਇਲ ਥਾਣੇ ਹੁਣ ਮੈਨੂੰ ਸ਼ਿਫਟ ਕੀਤਾ ਜਾ ਰਿਹਾ, ਜਿੱਥੇ ਮੇਰਾ ਦਰਜ ਕੀਤਾ ਜਾਊਗਾ, ਕਿਉਂਕਿ ਪੁਲਿਸ ਨੇ ਹਦਾਇਤ ਕੀਤੀ ਹੈ ਕਿ ਸਾਰੇ ਆਗੂਆਂ ਨੂੰ ਇੱਕ ਇੱਕ ਥਾਣੇ 'ਚ ਦਰਜ ਕੀਤਾ ਜਾਵੇ ਕਿ ਕਿਹੜੇ ਆਗੂ ਨੂੰ ਕਿੱਥੋਂ ਲੈ ਕੇ ਕਿੱਥੇ ਕੀਤਾ।
ਹੂੰ ਠੀਕ ਹੈ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿਹੜੀ ਕਾਇਰਤਾ ਹੈ ਤੇ ਜਿਹੜਾ ਤੁਹਾਡਾ ਬੁਜ਼ਦਿਲਪਣਾ ਹੈ ਤੇ ਤੁਹਾਡਾ ਸੜਿਆ ਹੋਇਆ ਦਿਲ ਹੈ, ਇਨਸਾਨੀਅਤ ਤੁਹਾਡੇ 'ਚ ਹੈਗੀ ਨਹੀਂ ਬਿਲਕੁਲ ਵੀ। ਤੁਸੀਂ ਚਾਰ ਝੂਠੇ ਪਰਚੇ ਦਿੱਤੇ ਨੇ ਤੇ ਸਾਰਿਆਂ ਦੀ ਜ਼ਿੰਦਗੀ ਤੁਸੀਂ ਅੱਜ ਸੰਗਰੂਰ 'ਚ ਸਾਰਿਆਂ ਦੀ ਜ਼ਿੰਦਗੀ 'ਚ ਰੁਕਾਵਟ ਪਾਤੀ ਹੈ। ਤੁਸੀਂ ਕਾਨੂੰਨ ਵਿਵਸਥਾ ਖਰਾਬ ਕੀਤੀ ਹੈ। ਜਿਹੜੀ ਪ੍ਰਸ਼ਾਸਨ ਤੁਹਾਡੀ ਪਤਨੀ ਨੂੰ ਤੇ ਤੁਹਾਨੂੰ ਸੁਰੱਖਿਆ ਦਿੰਦੀ ਹੈ, ਅੱਜ ਉਹ ਸਾਰੀ ਪ੍ਰਸ਼ਾਸਨ ਦੀਆਂ ਤੁਸੀਂ ਭੱਜ ਨੱਠ ਕਰਵਾਈਆਂ ਤੇ ਤੁਹਾਨੂੰ ਤਮੀਜ਼ ਨਹੀਂ ਹੈਗੀ ਬਿਲਕੁਲ ਵੀ, ਤੁਹਾਨੂੰ ਸੂਬਾ ਚਲਾਉਣ ਦਾ ਅਧਿਕਾਰ ਨਹੀਂ ਹੈਗਾ ਬਿਲਕੁਲ ਵੀ, ਤੁਹਾਨੂੰ ਕਾਨੂੰਨ ਬਾਰੇ ਕੁਝ ਵੀ ਨਹੀਂ ਪਤਾ। ਤੇ ਮੈਂ ਇਹੀ ਬੇਨਤੀ ਕਰਦਾ ਕਿ ਵੱਡਾ ਦਿਲ ਦਿਖਾਓ ਤੇ ਝੂਠੇ ਪਰਚੇ ਵਾਪਸ ਲਓ, ਕਿਉਂਕਿ ਇਹ ਸਿਰਫ ਸ਼ੁਰੂਆਤ ਹੈਗੀ ਹੈ ਤੇ ਅਸੀਂ ਹਟਣਾ ਨਹੀਂ ਬਿਲਕੁਲ ਵੀ। ਤੇ ਤੁਹਾਨੂੰ ਇੱਥੇ ਮਾਫੀ ਮੰਗ ਕੇ ਸੰਗਤ ਅੱਗੇ ਪਰਚੇ ਕੈਂਸਲ ਕਰਨੇ ਚਾਹੀਦੇ ਆ। ਲੋਕ ਤੁਹਾਡੇ ਇਸ ਫੈਸਲੇ ਦਾ ਚੰਗਾ ਮੰਨਣਗੇ, ਅਸੀਂ ਵੀ ਚੰਗਾ ਮੰਨਣਗੇ।
ਬਿਲਕੁਲ ਸੰਧੂ ਸਾਹਿਬ, ਇੱਕ ਕਾਲ ਦਿੱਤੀ ਸੀ ਇੱਕ ਫਰਵਰੀ ਦੀ ਹੈ ਤੇ ਦੂਜੀ ਕਾਲ ਆ ਜੀ ਹੁਣ ਤਿੰਨ ਫਰਵਰੀ ਦੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ ਜੀ, ਉਹ ਫਿਰ ਕਿਵੇਂ ਦਾ ਰਹਿਣ ਵਾਲਾ ਪ੍ਰੋਟੈਸਟ?
ਨੂੰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਹੁਮ ਹੁਮਾ ਕੇ ਪਹੁੰਚੋ ਤੇ ਤੇ ਅਸੀਂ ਹੁਣ ਸਾਰੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਤੇ ਜਦੋਂ ਇਹ ਫੜੋ ਫੜਾਈ ਥੋੜੀ ਮੁੱਕ ਜਾਊਗੀ, ਫਿਰ ਉਸ ਤੋਂ ਬਾਅਦ ਸਾਰਿਆਂ ਨਾਲ ਸਲਾਹ ਕਰਕੇ, ਕਿਉਂਕਿ ਆਪਾਂ ਕਾਨੂੰਨ ਵਿਵਸਥਾ ਤੇ ਕੋਈ ਠੇਸ ਨਹੀਂ ਪਹੁੰਚਦੀ ਕਰਨਾ ਚਾਹੁੰਦੇ, ਆਪਾਂ ਮੁੱਖ ਮੰਤਰੀ ਵਰਗੇ ਨਿਕੰਮੇ ਬੰਦੇ ਨਹੀਂ ਹੈਗੇ। ਤੇ ਇਸ ਕਰਕੇ ਆਪਾਂ ਹੁਣ ਸਲਾਹ ਕਰਕੇ ਸਮਾਂ ਲੈ ਕੇ ਦੁਬਾਰਾ ਐਕਸ਼ਨ ਪਲਾਨ ਲਿਖਾਂਗੇ।
ਠੀਕ ਹੈ ਜੀ, ਠੀਕ ਹੈ ਸੰਧੂ ਸਾਹਿਬ। ਇਹ ਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਬੰਦਕ ਸਕੱਤਰ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੰਗਰੂਰ ਦੇ ਦੋਹਤਾ ਗੋਬਿੰਦ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਕਿ ਸਵੇਰੇ ਸਵੇਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਨਜ਼ਰਬੰਦ ਘਰ ਦੇ ਵਿੱਚ ਕੀਤਾ ਗਿਆ ਤੇ ਉਸ ਤੋਂ ਬਾਅਦ ਅਸੀਂ ਧੂਰੀ ਵੱਲ ਨੂੰ ਆ ਰਹੇ ਸੀ ਤਾਂ ਸਾਨੂੰ ਅਮਰਗੜ੍ਹ ਦੇ ਕੋਲ ਅਰੈਸਟ ਕੀਤਾ ਗਿਆ ਹੈ। ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸ਼ਰੇਆਮ ਧੱਕੇਸ਼ਾਹੀ ਕਰ ਰਹੀ ਆ ਅਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਤਿੰਨ ਫਰਵਰੀ ਦਾ ਜਿਹੜਾ ਪ੍ਰਦਰਸ਼ਨ ਆ ਉਸ ਦੀ ਗੱਲਬਾਤ ਵੀ ਕਰਾਂਗੇ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣ ਲਈ ਅਪੀਲ ਕਰਦੇ ਹਾਂ। ਕੈਮਰਾਮੈਨ ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.